ਉਧਰ ਰਾਮਪੁਰਾ ਫੂਲ ਦੇ ਵਿੱਚ ਵੀ ਸ਼ਰਧਾਲੂਆਂ ਨੇ ਮੰਦਰਾਂ ਦੇ ਵਿੱਚ ਹਾਜ਼ਰੀ ਭਰੀ ਹੈ ਤੇ ਨਵੇਂ ਸਾਲ ਦਾ ਸਵਾਗਤ ਕੀਤਾ ਹੈ। ਇਸ ਮੌਕੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦਾ ਹੜ੍ਹ ਵੇਖਣ ਨੂੰ ਮਿਲਿਆ ਅਤੇ ਭਜਨ ਬੰਦਗੀ ਕਰਕੇ ਲੋਕਾਂ ਨੇ ਨਵੇਂ ਸਾਲ ਨੂੰ ਜੀ ਆਇਆਂ ਆਖਿਆ।
ਸੋ ਇੱਥੇ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਲੋਕ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ, ਸ਼ਰਧਾਲੂਆਂ ਦਾ ਹੜ੍ਹ ਇੱਥੇ ਵੇਖਣ ਨੂੰ ਮਿਲਿਆ। ਆਤਿਸ਼ਬਾਜ਼ੀ ਇਹ ਜਦੋਂ ਰਾਤ ਬਾਰਾਂ ਵਜੇ ਕੀਤੀ ਗਈ, ਜਦੋਂ ਨਵੇਂ ਸਾਲ ਦੀ ਸ਼ੁਰੂਆਤ ਹੋਈ, ਰਾਮਪੁਰਾ ਫੂਲ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਨਵੇਂ ਸਾਲ ਦਾ ਸਵਾਗਤ ਕੁਝ ਇਸ ਤਰ੍ਹਾਂ ਇੱਥੇ ਲੋਕਾਂ ਨੇ ਕੀਤਾ।
ਸਾਡੀਆਂ ਧਾਰਮਿਕ ਸੰਸਥਾਵਾਂ ਮੰਦਰ ਦੇ ਵਿੱਚ ਚੌਂਕੀ ਜਾਗਰਣ ਕਰਕੇ ਨਵਾਂ ਸਾਲ ਮਨਾਉਂਦੀਆਂ। ਅਸੀਂ ਇਹੀ ਕਾਮਨਾ ਕਰਦੇ ਹਾਂ ਵੀ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਲੋਕ ਤਰੱਕੀਆਂ ਕਰਨ, ਖੁਸ਼ੀਆਂ ਮਾਣਨ।
ਮੈਂ ਸਾਰਿਆਂ ਨੂੰ ਇਹ ਕਾਮਨਾ ਕਰਦਾ ਕਿ ਸਾਰੇ ਸ਼ਹਿਰ ਨਿਵਾਸੀ, ਸਾਰਾ ਪੰਜਾਬ ਤੇ ਸਾਡਾ ਖਾਸ ਰਾਮਪੁਰਾ ਫੂਲ ਸਾਰਾ ਤੰਦਰੁਸਤੀ, ਖੁਸ਼ੀਆਂ ਭਰਿਆ ਖੇੜਾ, ਸਭ ਦੇ ਨਵਾਂ ਸਾਲ ਬਹੁਤ ਬਹੁਤ ਖੁਸ਼ੀਆਂ ਵਾਲਾ ਚੜ੍ਹੇ।
ਨਵੇਂ ਸਾਲ ਦੀ ਸ਼ੁਰੂਆਤ ਮਹਾਮਾਈ ਦੇ ਚਰਨਾਂ ਦੇ ਵਿੱਚ ਕੀਤੀ ਗਈ ਹੈ, ਜਿੱਥੇ ਮਾਂ ਵੈਸ਼ਨੂੰ ਭਜਨ ਮੰਡਲੀ ਵੱਲੋਂ ਚੌਂਕੀ ਤੇ ਅਸੀਂ ਆਏ ਹਾਂ। ਇੱਥੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਹਾਮਾਈ ਆਉਣ ਵਾਲੇ ਸਾਲ 'ਚ ਤੰਦਰੁਸਤੀਆਂ ਬਖਸ਼ੇ।